ਇਸ ਵੇਲੇ ਹਰਵਿੰਦਰ ਸਿੰਘ ਸਰਨਾ ਨੇ, ਉਹ ਵੀ ਪਾਕਿਸਤਾਨ ਕਰਤਾਰਪੁਰ ਲਾਂਘੇ ਜਿਹੜਾ ਸਮਾਗਮ ਹੋਇਆ ਸੀ ਉਹਦੇ ਵਿੱਚ ਸ਼ਿਰਕਤ ਕਰਕੇ ਵਾਪਸ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰਨਾ ਸਾਹਿਬ, ਤੁਸੀਂ ਉਸ ਸਮਾਗਮ ਦੇ ਵਿੱਚੋਂ ਹੋ ਕੇ ਆਏ ਹੋ, ਜਿਹੜੀ ਬੜੀ ਚਿਰੋਕਣੀ ਮੰਗ ਸੀ ਸਿੱਖਾਂ ਦੀ, ਪੂਰੀ ਹੋ ਚੁੱਕੀ ਹੈ। ਕਿਵੇਂ ਦਾ ਤਜਰਬਾ ਰਿਹਾ ਤੁਹਾਡਾ?
ਦੇਖੋ, ਮੇਰਾ ਤੇ ਜ਼ਿੰਦਗੀ ਦਾ ਇੱਕ ਬੜਾ ਅੱਛਾ ਤਜਰਬਾ ਹੈਗਾ ਔਰ ਇਹ ਜਿਹੜੀਆਂ 70 ਸਾਲ ਤੋਂ ਸਾਰਾ ਸਿੱਖ ਪੰਥ ਅਰਦਾਸ ਕਰਦਾ ਪਿਆ ਖੁੱਲ੍ਹੇ ਦਰਸ਼ਨ ਦੀਦਾਰੇ ਵੱਲ ਹੋਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ, ਇਹ ਉਸ ਵੱਲ ਇੱਕ ਬੜਾ ਵੱਡਾ ਕਦਮ ਜਿਹੜਾ ਅੱਗੇ ਵਧਿਆ ਹੈਗਾ। ਔਰ ਮੈਂ ਸਮਝਦਾ ਵੀ ਇਹ ਇੱਕ ਇਤਿਹਾਸਕ ਦਿਨ ਸੀ ਕੱਲ੍ਹ ਵਾਲਾ, ਔਰ ਇਤਿਹਾਸ ਜਿਹੜਾ ਅੱਗੇ ਵੱਲ ਨੂੰ ਵਧੇਗਾ, ਇਤਿਹਾਸ ਹੁਣ ਪਿੱਛੇ ਨੂੰ ਨਹੀਂ ਜਾਏਗਾ।
ਤੁਸੀਂ ਕ੍ਰੈਡਿਟ ਵਾਰ ਚੱਲ ਰਹੀ ਆ, ਤੁਸੀਂ ਕਿਸ ਤਰੀਕੇ ਨਾਲ ਮੰਨਦੇ ਹੋ ਕਿ ਕੌਣ?
ਕ੍ਰੈਡਿਟ ਸੰਗਤ ਨੂੰ ਜਾਂਦਾ ਜਿਹਦੀ ਅਰਦਾਸ ਲੱਗੀ ਹੈ, ਕ੍ਰੈਡਿਟ ਸਾਰੀ ਸੰਗਤ ਨੂੰ ਜਾਂਦਾ ਹੈ।
ਆਰਐਸਐਸ ਜਿਹੜੀ ਆ ਸਿੱਧੂ ਨੂੰ ਜੈਚੰਦ ਕਹਿ ਰਹੀ ਆ, ਤੁਸੀਂ ਕੀ ਮੰਨਦੇ ਹੋ?
ਦੇਖੋ ਜੀ, ਉਹ ਜੈ ਚੰਦ ਹੈ, ਉਹ ਪ੍ਰਿਥਵੀ ਰਾਜ ਚੌਹਾਨ ਹੈ, ਸਾਡਾ ਇਸ ਨਾਲ ਕੀ ਲੈਣਾ ਦੇਣਾ ਹੈ? ਨਾ ਉਹ ਜੈ ਚੰਦ ਹੈ, ਨਾ ਉਹ ਪ੍ਰਿਥਵੀ ਰਾਜ ਹਨ। ਇਸ ਕਰਕੇ ਇਤਿਹਾਸਕਾਰ ਤੇ ਇਹ ਵੀ ਕਹਿ ਰਹੇ ਨੇ ਵੀ ਜੈ ਚੰਦ ਦੇਸ਼ ਭਗਤ ਸੀ, ਸ਼ਰਾਰਤ ਪ੍ਰਿਥਵੀ ਰਾਜ ਚੌਹਾਨ ਨੇ ਕੀਤੀ ਸੀ। ਇਸ ਕਰਕੇ ਇਹ ਕੋਈ ਕਹਿਣਾ ਜਾਇਜ਼ ਨਹੀਂ ਹੈ ਉਹ ਜੈ ਚੰਦ ਹੈ ਤੇ ਉਹ ਹੈ। ਬਾਅਦ ਇਹਨਾਂ ਦੇ ਸਰਟੀਫਿਕੇਟ ਵੈਲਿਡ ਵੀ ਨਹੀਂ ਹੈਗੇ ਨਾਲ।
ਜਿਹੜੇ ਸਮਾਗਮ ਵਿੱਚ ਗਏ ਸੀ ਉੱਥੇ ਖਾਲਿਸਤਾਨੀ ਵੀ ਆਏ ਸੀ, ਉਹ ਇਹ ਕਿਹਾ ਜਾ ਰਿਹਾ, ਤੁਸੀਂ ਕੀ ਮਹਿਸੂਸ ਕਰਦੇ ਹੋ, ਕਿਵੇਂ ਦਾ ਮਾਹੌਲ ਸੀ?
ਕੋਈ ਖਾਲਿਸਤਾਨ ਆਈ ਸੀ, ਕੋਈ ਨਾਨ ਇਸ਼ੂ ਹੈਗਾ, ਕੋਈ ਇਸ਼ੂ ਨਹੀਂ ਹੈਗਾ। ਹੁਣ ਉੱਥੇ ਸਾਰੇ ਤਬਕੇ ਦੇ ਸਿੱਖ ਜਿਹੜੇ ਸਨ, ਦੁਨੀਆ ਦੇ ਕੋਨੇ-ਕੋਨੇ ਤੋਂ ਆਏ ਸਨ। ਕਿਸੇ ਦਾ ਵਿਚਾਰ ਖਾਲਿਸਤਾਨ ਨਾਲ ਮਿਲਦਾ, ਸਾਡਾ ਨਹੀਂ ਮਿਲਦਾ ਸੀ ਵੀ ਗਿਆ। ਸਾਡਾ ਨਹੀਂ ਮਿਲਦਾ, ਸਾਨੂੰ ਨਾ ਮਨਾ ਥੋੜ੍ਹੀ ਕੀਤਾ ਵੀ ਤੁਸੀਂ ਨਾ ਆਓ। ਸਾਡਾ ਖਾਲਿਸਤਾਨ ਨਾਲ ਕੋਈ ਲੈਣ ਦੇਣ ਸਰੋਕਾਰ ਨਹੀਂ ਹੈ, ਪਰ ਉਹਨਾਂ ਸਾਨੂੰ ਮਨਾ ਨਹੀਂ ਕੀਤਾ ਵੀ ਤੁਸੀਂ ਨਾ ਆਓ। ਉਹਨਾਂ ਸਾਨੂੰ ਉਸ ਤੋਂ ਬਾਅਦ ਇੱਜ਼ਤ ਦਿੱਤੀ, ਆਓ ਜੀ ਤੁਸੀਂ ਬੈਠੋ।
ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਰਿਸ਼ਤੇ ਦੇਖਦੇ ਹੋ ਭਾਰਤ ਪਾਕ ਦੇ?
ਮੈਂ ਸਮਝਦਾ ਵੀ ਜਿਹੜੀ ਕੱਲ੍ਹ ਅਮਨ ਅਮਾਨ ਦੀ ਨੀਂਹ ਰੱਖੀ ਗਈ ਹੈ, ਇਹ ਫਲ ਲੱਗੇਗਾ ਇਹਦਾ।
ਜਿਹੜਾ ਸਮਾਗਮ ਸੀ ਉਹਦਾ ਗਵਾਹ ਬਣ ਕੇ ਆਏ ਹੋ, ਕਿਵੇਂ ਦਾ ਤਜਰਬਾ ਰਿਹਾ?
ਦੇਖੋ ਜੀ, ਮੈਂ ਤਕਰੀਬਨ ਪੂਰੇ 2 ਮਹੀਨੇ ਪਹਿਲਾਂ Amritsar ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ। ਅੱਜ 2 ਮਹੀਨੇ 'ਚ ਉਹ ਪਾਸੀਬਲ ਹੋ ਕੇ ਤੁਹਾਡੇ ਸਾਹਮਣੇ ਆ ਗਿਆ ਹੈ ਤੇ ਮੈਂ ਸਮਝਦਾ ਇਸ ਤੋਂ ਬਾਅਦ ਅਸੀਂ ਹੋਰ ਕੀ ਖੁਸ਼ੀ ਮਹਿਸੂਸ ਕਰਾਂਗੇ।
ਕ੍ਰੈਡਿਟ ਵਾਰ ਚੱਲ ਰਹੀ ਹੈ, ਤੁਸੀਂ ਕਿਸ ਨੂੰ ਮੰਨਦੇ ਹੋ?
ਦੇਖੋ, ਗੱਲ ਹੈਗੀ ਜੀ, ਕ੍ਰੈਡਿਟ ਤੇ ਉਹਨਾਂ ਨੂੰ ਮਿਲਦਾ ਜਿਹੜੇ 1995 ਤੋਂ ਕੋਸ਼ਿਸ਼ ਕਰ ਰਹੇ ਨੇ। ਕ੍ਰੈਡਿਟ ਉਹਨਾਂ ਨੂੰ ਮਿਲਣਾ ਜਿਹੜੇ 202 ਤੋਂ ਸ਼ੁਰੂ ਕਰ ਰਹੇ ਨੇ, ਤੇ ਕ੍ਰੈਡਿਟ ਅਖੀਰ ਉਹਨਾਂ ਨੇ ਲੈਣਾ ਜਿਹੜੇ ਉਹਨਾਂ ਨੇ ਆਖਰੀ ਹਥੌੜਾ ਮਾਰਿਆ ਹੈ। ਇਸ ਵਾਸਤੇ ਗੱਲ ਕ੍ਰੈਡਿਟ ਦੀ ਨਹੀਂ ਹੈ, ਗੱਲ ਹੈਗੀ ਕਿ ਅੱਜ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਦਾ ਜਿਹੜਾ ਸਾਡੀ ਅਰਦਾਸ ਸੀ, ਉਹ ਪੂਰੀ ਹੋਵੇਗੀ। ਸੰਗਤਾਂ ਦੀ ਜਿਹੜੀ ਅਰਦਾਸ, ਜਿਹੜੀ ਖਾਹਿਸ਼ ਹੈ, ਉਹ ਪੂਰੀ ਹੋਣ ਦੇ ਕ੍ਰੈਡਿਟ ਜਿਹੜਾ ਮਰਜ਼ੀ ਲੈ ਦੇ। ਇਤਿਹਾਸ ਸਭ ਜਾਣਦਾ ਕਿਹਦਾ ਕ੍ਰੈਡਿਟ ਹੈ ਤੇ ਕਿਹਦਾ ਨਹੀਂ ਹੈ। ਜਿਹੜਾ 3 ਮਹੀਨੇ ਪਹਿਲੇ ਅਕਾਲੀ ਦਲ ਬਾਦਲ ਸੁਪਨਾ ਵੀ ਨਹੀਂ ਸੀ ਸੋਚ ਸਕਦਾ। ਇੱਕ ਬਿਆਨ ਨਹੀਂ ਹੈ, ਇੱਕ ਚਿੱਠੀ ਨਹੀਂ ਹੈ, ਇੱਕ ਚਪੱਟੀ ਨਹੀਂ ਹੈ। ਮੈਂ ਦੱਸਾਂ ਪਿਛਲੇ 20 ਸਾਲਾਂ 'ਚ ਕਿਹੜੀ ਚਿੱਠੀ ਲਿਖੀ ਉਹਨਾਂ ਨੇ।
ਤੁਸੀਂ ਛੇਵੇਂ ਤਖਤ ਦੀ ਡਿਮਾਂਡ ਕੀਤੀ ਸੀ, ਉਹ ਜਿਹੜੀ ਰੱਦ ਕਰ ਦਿੱਤੀ ਗਈ।
ਮੈਂ ਦੇਖੋ, ਗੱਲ ਸੁਣੋ, ਮੈਂ ਡਿਮਾਂਡ ਕੀਤੀ ਹੈਗੀ ਤੇ ਇਹਨਾਂ ਰਿਜੈਕਟ ਕੀਤੀ ਹੈ, ਕੋਈ ਗੱਲ ਨਹੀਂ। ਇਹ ਕੋਈ ਇੱਕ ਵਾਰ ਮੂੰਹ ਚੋਂ ਬੋਲਣ ਨਾਲ ਬਣ ਜਾਏਗਾ? 1960 ਵਿੱਚ ਰੈਜ਼ੋਲੂਸ਼ਨ ਪਾਸ ਹੋਇਆ ਸੀ ਦਮਦਮਾ ਸਾਹਿਬ ਤਖਤ ਬਣਦਾ ਤੇ 70 ਚ ਪੂਰਾ ਹੋਇਆ ਸੀ। ਸਿੱਖ ਪੰਥ ਚਾਹੇਗਾ, ਸਿੱਖ ਬੁੱਧੀਜੀਵੀ ਚਾਹਣਗੇ, ਸੰਤ ਮਹਾਂਪੁਰਖ ਚਾਹਣਗੇ ਤੇ ਇਹ ਵੀ ਬਣ ਜਾਏਗਾ। ਨਹੀਂ ਬਣੇਗਾ, ਕੋਈ ਬਣਾ ਲਈ, ਆਪਣੇ ਮਨ ਦੀ ਗੱਲ ਹੈ ਬਈ ਇਸ ਦੇ ਨਾਲ ਹੋਰ ਵਧੀਆ ਬਣੇਗੀ। ਅੱਜ ਬਾਹਰਲਾ ਸਿੱਖ ਜਿਹੜਾ 60 ਲੱਖ ਸਿੱਖ ਬੈਠਾ ਹੈ, ਉਸ ਨੂੰ ਆਪਣੀ ਤਖਤ ਤੇ ਆ ਕੇ ਗੱਲ ਕਰਨ ਦੀ ਇਜਾਜ਼ਤ ਹੋਏਗੀ, ਖੁੱਲ੍ਹ ਹੋਏਗੀ। ਅਸੀਂ ਡਿਮਾਂਡ ਰੱਖੀ ਹੈ, ਉਹਦੇ 'ਚ ਕੀ ਹੈਗਾ?
ਇਸ
ਪੂਰੀ ਅੱਜ ਹੋਵੇ, ਕੱਲ ਹੋਵੇ, ਰੱਖੀ ਦੀ ਹੈ ਨਾ।
ਤੋਂ ਪਹਿਲਾਂ ਜਦੋਂ ਸਿੱਧੂ ਪਾਕਿਸਤਾਨ ਗਏ ਸੀ, ਹਰਸਿਮਰਤ ਕੌਰ ਬਾਦਲ ਨੇ ਡਟ ਕੇ ਵਿਰੋਧ ਕੀਤਾ ਸੀ, ਲੇਕਿਨ ਹੁਣ ਉਹ ਸਮਾਗਮ ਦੇ ਸ਼ਿਰਕਤ ਕਰਨ ਖੁਦ ਗਏ ਨੇ।
ਇਹ ਤੇ ਹੁਣ ਦੇਖੋ ਜੀ, ਹਰਸਿਮਰਤ ਕੌਰ ਬਾਦਲ ਕੋਲ ਪੁੱਛੋ ਬਈ ਤੂੰ ਕਿਹੜੇ ਮੂੰਹ ਨਾਲ ਉੱਥੇ ਗਈ ਹੈ। ਇਹਦਾ ਜਵਾਬ ਮੈਂ ਨਹੀਂ ਦੇ ਸਕਦਾ।
ਜੀ। ਲਾਸਟ ਕੁਐਸਚਨ ਜੀ, ਜਿਹੜਾ ਸਿੱਧੂ ਸਾਹਿਬ ਗਏ ਨੇ, ਕੈਪਟਨ ਸਾਹਿਬ ਕਹਿੰਦੇ ਕਿ ਉਹ ਮੈਂ ਉਹਨਾਂ ਨੂੰ ਮਨਾ ਕੀਤਾ ਸੀ ਜਾਣ ਦਾ, ਪਰ ਫਿਰ ਵੀ ਗਏ ਨੇ, ਤੁਸੀਂ ਕੀ ਦੇਖਦੇ ਹੋ?
ਦੇਖੋ, ਅਗਰ ਸਿੱਧੂ ਨਾ ਜਾਂਦਾ ਤੇ ਉਸਨੇ ਆਪਣੀ ਮਿੱਟੀ ਪੋਚ ਲੈਣੀ ਸੀ। ਸਿੱਧੂ ਨਾ ਜਾਂਦਾ ਨਾ, ਉਹਨੇ ਆਪਣੀ ਮਿੱਟੀ ਪੋਚ ਲੈਣੀ। Sidhu has taken a correct and right decision.
Harsimrat Kaur ਕਹਿੰਦੇ ਨੇ ਕਿ ਜਿਹੜਾ ਲਾਂਘਾ ਸੀ ਉਹਦੇ ਵਾਸਤੇ ਰੈਜ਼ੋਲੂਸ਼ਨ ਜਿਹੜਾ ਪਾਸ ਕੀਤਾ ਗਿਆ ਸੀ, ਬਾਦਲ ਸਾਹਿਬ ਨੇ ਡਿਮਾਂਡ ਕੀਤੀ ਸੀ, ਵਾਜਪਾਈ ਜਦੋਂ ਗਏ ਸੀ ਉਦੋਂ, ਇਹ ਸਿਰਫ ਉਹਨਾਂ ਨੂੰ ਕਰਕੇ ਕ੍ਰੈਡਿਟ ਹੈ।
ਉਹਨਾਂ ਕੋਲ ਜੀ ਇਤਿਹਾਸ ਦਾ ਕੋਈ ਪੰਨਾ ਹੈ ਤਾਂ ਦੱਸ ਦਿਓ। ਆਫਟਰ ਜੇ ਵਾਜਪਾਈ ਨੇ ਮੂੰਹੋਂ ਕੋਈ ਗੱਲ ਕੱਢੀ ਹੋਏਗੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਨੇ, ਉਹ ਮਿੱਟੀ 'ਚ ਰੁਲ ਨਹੀਂ ਹੋਏਗੀ, ਸਮੁੰਦਰ 'ਚ ਰੁਲ ਨਹੀਂ ਹੋਏਗੀ। ਹਰ ਇੱਕ ਚੀਜ਼ ਦਾ ਰਿਕਾਰਡ ਹੈਗਾ। ਹਾਂਜੀ ਹਾਂਜੀ।
ਠੀਕ ਹੈ ਸਰ, ਠੀਕ। ਸੋ ਇਹ ਸਨ ਪਰਮਜੀਤ ਸਿੰਘ ਸਰਨਾ, ਜਿਹੜੇ ਦਿੱਲੀ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ।
ਯਾਰ ਮੈਂ ਦਰਬਾਰ ਸਾਹਿਬ ਜਾਣਾ।
ਉਹਨਾਂ ਦਾ ਕਹਿਣਾ ਹੈ ਕਿ ਇਹ ਕ੍ਰੈਡਿਟ ਜਿਹੜਾ ਇਹ ਪਿਛਲੇ ਚਿਰ ਤੋਂ ਜਿਨ੍ਹਾਂ ਨੇ ਵੀ ਇਸ ਦੇ ਵਿੱਚ ਸਹਿਯੋਗ ਪਾਇਆ ਸੀ ਇਹ ਲਾਂਘੇ ਨੂੰ ਖੋਲ੍ਹਣ ਵਾਸਤੇ, ਉਹਨਾਂ ਨੂੰ ਕ੍ਰੈਡਿਟ ਜਾਂਦਾ। ਉਹਦੇ ਨਾਲ ਜਿਹਨੇ ਆਖਰੀ ਹਥੌੜਾ ਜਿਹੜਾ ਸੀ ਸਾਰੀ ਸੱਟ ਮਾਰੀ ਹੈ, ਉਹ ਕ੍ਰੈਡਿਟ ਜਿਹੜਾ ਸਿੱਧੂ ਨੂੰ ਜਾਂਦਾ ਹੈ ਤੇ ਉਹ ਇਸ ਦਾ ਜਿਹੜਾ ਨੇ ਸ਼ਲਾਘਾ ਵੀ ਕਰਦੇ ਨੇ। ਕੈਮਰਾਮੈਨ ਜਤਿੰਦਰ ਸਿੰਘ ਦੇ ਨਾਲ ਸੁਰਿੰਦਰਪਾਲ ਸਿੰਘ ਰੂਪਾਲ, Amritsar.